ਦਿਨ ਹੋਏ ਆ ਉਹ ਵੱਡੇ ਵੀਰ, ਮੈਂ ਇੱਥੋਂ ਦੀ ਗੁਜ਼ਰਿਆ ਸੀ ਤੇ ਫਿਰ
ਆਹ ਸਾਹਮਣੇ ਪੈ ਗਈ ਕਬੱਡੀ, ਹੱਟ ਪਾਸੇ, ਹੱਟ ਪਾਸੇ, ਬੱਲੇ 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 ਬੱਲੇ। ਔਰ ਰੇਡ ਬਾਗ ਹਨੇਰੀ ਦੀ ਸ਼ੁਰੂ ਹੋ ਗਈ, ਜਾਫੀ ਤੂੰ ਦੇ ਮੋਛੇ ਦੇ ਵਾਂਗ ਅੜ ਗਏ। ਔਰ ਦਰਸ਼ਕ ਮਾਰਦੇ ਨੇ ਚੀਕਾਂ ਤੇ ਤਾੜੀਆਂ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਹਰਮਨ ਮੇਰਾ ਰਾਜਾ ਆ ਚੁੱਕਿਆ ਜੀ ਇੱਕ ਹੋਰ ਵੀਡੀਓ ਦੇ ਨਾਲ। ਅੱਜ ਆਪਾਂ ਆਏ ਹਾਂ ਰੱਤੇ ਗੁੱਦੇ। ਸ਼ੋਅ ਮੈਚ ਬੜਾ ਵਧੀਆ। 10 ਮਿੰਟ ਨਹੀਂ ਖਲੋਤੇ ਹੋਣੇ, ਮਿੰਟੋ ਮਿੰਟ ਰੈਡੀ ਹੋ ਕੇ ਆ ਗਏ ਆ। ਪਿੱਛੇ ਵੇਖੋ ਕਿੰਨਾ ਜ਼ਿਆਦਾ ਬੱਦਲ ਆ ਗਿਆ, ਮੀਂਹ ਆ ਜਾਣਾ ਵਾ। ਤੇ ਮੈਂ ਕਿਹਾ ਫਿਰ, ਮੈਂ ਕੀ ਕਿਹਾ, ਸਾਰਿਆਂ ਨੇ ਕਿਹਾ ਵੀ ਚਲੋ ਛੇਤੀ ਚੱਲੀਏ ਗਰਾਊਂਡ 'ਚ। ਆ ਗਏ ਆ, ਬੱਦਲ ਵੀ ਆ ਗਿਆ ਤੇ ਆਪਾਂ ਵੀ ਆ ਗਏ। ਬਾਰਿਸ਼ ਆ ਗਈ, ਸਾਰੇ ਭੱਜ ਆਏ। ਜੇ ਵਿੱਚ ਮੀਂਹ ਪਈ ਜਾਂਦਾ, ਵਿੱਚ ਧੁੱਪ ਨਿਕਲੀ। ਗਿੱਦੜੀ ਦਾ ਵਿਆਹ ਹੁੰਦਾ ਅੱਜ। ਕਬੱਡੀ ਪ੍ਰੇਮੀ ਦਾ ਪ੍ਰੇਮ ਵੇਖੋ ਮੈਦਾਨ, ਮੀਂਹ ਆਉਣ ਤੋਂ ਬਾਅਦ ਫੇਰ ਆਉਣਾ ਹੀ ਭਰ ਗਿਆ।
ਇਹਨਾਂ ਦਰਬਾਰ ਜੀ ਹਿਮਾਲਿਆ ਪਰਬਤ ਦਾ ਖਿਤਾਬ ਨਾ ਮਿਲਦਾ ਕੈਨੇਡਾ ਵਿੱਚ ਜੇ ਫਰੰਦੀਪੁਰੀ।
ਬੋਲੇ ਸੋ ਨਿਹਾਲ। ਸ੍ਰੀ ਅਕਾਲ। ਇਹ ਆ ਚੜ੍ਹਦੀ ਕਲਾ ਦੇ ਜੈਕਾਰੇ ਚੱਲਦੇ, ਚੜ੍ਹਦੀ ਕਲਾ ਦੇ ਜੈਕਾਰੇ ਐ। ਆਓ ਸਾਹਮਣੇ,
ਆਓ ਸਾਹਮਣੇ ਅੰਬੇ ਦੀ ਕਬੱਡੀ ਦੇ ਬੁੱਲਾ ਹੈ ਮੇਰੇ ਭਾਈ, ਥੋੜੇ ਥੋੜੇ ਪਿੱਛੇ ਨੂੰ ਹੋ ਜਾਈਏ, ਬਹੁਤ ਧੰਨਵਾਦ ਹੋਵੇਗਾ। ਲਓ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਆਹ ਪੈ ਚੁੱਕੀ ਹੈ ਕਬੱਡੀ ਦੇ ਸਾਹਮਣੇ ਦੇਖੀਏ। ਬਾਪ ਭਰਾਵਾਂ ਨੇ ਕਿਹਾ ਵੀ ਘਰਿਆਲਾ ਕਰ ਦਈਏ, ਖਡੂਰ ਸਾਹਿਬ ਕਰ ਦਈਏ। ਮੈਂ ਕਿਹਾ ਹਿਮਾਲਿਆ ਪਰਬਤ ਆਇਆ ਤਿੰਦਿਆ ਭਲਾ ਸੁਰ ਸਿੰਘ ਬੋਲ ਦਈਏ, ਕਿਉਂਕਿ ਆਹ ਦਿਲਬਾਗ ਸਿੰਘ ਜੀ ਚੇਅਰਮੈਨ ਸਾਹਿਬ, ਉਹਨਾਂ ਦੀ ਇੱਕ ਸਾਰੇ ਮੋਹ ਭਰੇ ਸੱਦੇ ਤੇ ਅੱਜ ਦੁਨੀਆ ਦੇ ਵੱਡੇ ਮੱਲ ਪੁੱਜੇ ਹੋਏ ਆ ਮੇਰੇ ਮਿੱਤਰੋ। ਆਹ ਵੇਖੋ ਉਧਰਲੇ ਪਾਸੇ ਪੁੱਲਿਆ।
ਇਹਨੂੰ ਦੁਨੀਆ ਰੇਸ਼ਮ ਕਹਿੰਦੀ ਹੈ। ਔਰ ਚੰਬੇ ਵਾਲਾ ਜੱਟ ਕਬੱਡੀ ਪਾ ਰਿਹਾ ਹੈ। ਇਹ ਭਰੇ ਜੁੱਸੇ ਨਾਲ ਜਵਾਨ ਸੋਹਣੇ, ਇੱਕ ਚੌੜੀਆਂ ਪਿੰਡ ਵਿੱਚ ਆਣ ਵੜ ਗਿਆ। ਔਰ ਰੇਡ ਬਾਗ ਹਨੇਰੀ ਦੀ ਸ਼ੁਰੂ ਹੋ ਗਈ, ਜਾਫੀ ਤੂੰ ਦੇ ਮੋਛੇ ਦੇ ਵਾਂਗ ਅੜ ਗਏ। ਔਰ ਦਰਸ਼ਕ ਮਾਰਦੇ ਨੇ ਚੀਕਾਂ ਤੇ ਤਾੜੀਆਂ ਵੀ ਆਪੋ ਆਪਣੀ ਜਗ੍ਹਾ ਤੇ।
ਆਨ ਖੜ ਗਏ, ਬੱਲੇ ਬੱਲੇ ਛੋਟਾ ਗੁਰਦਿੱਤ ਮੇਰੇ ਮਿੱਤਰੋ।
ਪਹਿਲਾ ਜੱਫਾ ਲਾ ਕੇ ਬੱਲੇ ਬਣਾ ਲਿਆ ਵਿਰੋਧੀਆਂ ਨੇ। ਔਰ ਜਾਮਾ ਰਾਏ ਦਾ ਜੱਟ ਰੇਸ਼ਮ ਕਬੱਡੀ ਪਾ ਰਿਹਾ ਹੈ। ਇੱਕ ਕੰਨੀ ਗੁਲਾਬਾਂ ਤੇ ਦੂਜੇ ਪਾਸੇ ਫੁੱਲ।
ਦੇਖਦੇ ਉਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਖਡੂਰ ਸਾਹਿਬ ਦੇ ਟੀਮ ਚਾਰ ਜਾਫੀ ਬਿਲਕੁਲ ਤਿਆਰ ਸੱਤੇ ਵਰਗੇ, ਪਰ ਉਧਰਲੇ ਪਾਸੇ ਆਹ ਦੇਖ ਰਿਹਾ ਹੋਇਆ।
ਲਓ ਸਾਹਮਣੇ ਕਿਹੜੇ ਢਿੱਬੋਵਾਲ ਦੀ ਧਰਤੀ ਦੇ ਕੀਪੇ ਦੀ ਕਬੱਡੀ ਬਾਈ। ਆ ਜਿਹੜੇ ਭਰਾ ਬਣ ਕੇ ਤੁਸੀਂ ਪ੍ਰਬੰਧਕ ਭਾਵੇਂ ਥੋੜੇ ਥੋੜੇ ਭਰਾ ਕਦੇ ਪਿੱਛੇ ਕਰ ਦਿਓ, ਜਦੋਂ ਉਧਰਲੇ ਪਾਸੇ ਜਾਫੀ ਚਲੇ ਜਾਂਦੇ ਆ ਫਿਰ ਪਤਾ ਨਹੀਂ ਲੱਗਦਾ ਵੀ ਕੀ ਹੁੰਦਾ। ਪਰ ਇੱਧਰ
ਮੇਰੇ ਮਿੱਤਰੋ, ਲਓ ਦੇਖਦੇ ਵੀ ਜਿਹੜੇ ਜਿਹੜੇ ਮੱਖਣ ਸੰਧੂ ਦੀਆਂ ਕਬੱਡੀਆਂ ਨੂੰ ਪਿਆਰ ਕਰਦੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ ਮੇਰੇ ਮਿੱਤਰੋ। ਆਹ ਦੇਖਦੇ ਮੱਖਣ ਸੰਧੂ, ਮੱਖੀ ਪਿੰਡ ਵਾਲਾ, ਆ ਸਮੇਂ ਬਈ ਪਿੱਛੇ ਹੋ ਜਾਓ ਥੋੜੇ ਥੋੜੇ। ਆਹ ਵੇਖਦੇ ਇਧਰਲੇ ਪਾਸੇ, ਆਹ ਵੇਖਦੇ ਇਧਰਲੇ ਪਾਸੇ ਫੈਸਲੇ ਕੀ ਹੋਣਗੇ, ਫੈਸਲੇ ਕੀ ਹੋਣਗੇ। ਆਹ ਦੇਖਦੇ ਤੇ ਪੈਂਟਾਂ ਵਾਲਾ ਦੁੱਧ ਪੀ ਕੇ ਨਾ ਕਬੱਡੀ ਖੇਡ ਹੁੰਦੀ।
ਹੋਏ ਪੈਰ ਲੈਣ ਤੇ ਆ ਜਾਂਦਾ ਹੈ ਜਦ ਗੱਭਰੂ ਦੀ ਰੇਡ ਹੁੰਦੀ।
ਵਿੱਚ ਪਿੜਾਂ ਦੇ ਪੈਣ ਪੜਾਕੇ ਕੰਨ ਗੂੰਜਦੇ ਥਾਪੜਿਆਂ ਨਾਲ।
ਹੋਏ ਕੈਰਮ ਬੋਰਡ ਖੇਡਦੇ ਜੰਕੇ ਪਰ
ਆਹ ਸਾਹਮਣੇ ਦੇਖਦੇ ਇਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਵਾਧਾ ਹੈ ਮੇਰੇ ਮਿੱਤਰੋ। ਚਾਰ ਜਾਫੀ ਬਿਲਕੁਲ ਤਿਆਰ ਪਰ ਤਿਆਰ ਨੇ। ਆਹ ਰਤਨਗੜੀਆ ਸੋਢੀ ਤੇ ਛੋਟਾ ਟਾਰਜਨ ਮੇਰੇ ਮਿੱਤਰੋ। ਆਹ ਦੇਖਦੇ ਕਹਿੰਦੇ ਵੱਡੇ ਦੀਆਂ ਗੱਲਾਂ। ਇਧਰਲੇ ਪਾਸੇ ਟੱਕਰ ਟੱਕਰ ਟੱਕਰ, ਆਹ ਬੱਲੇ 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 ਬੱਲੇ, ਆਹ ਕਰਤਾ ਕਹਿਰ ਚੋਬਰਾਂ ਨੇ।
ਹਾਂ ਦੀ ਬੁਲਾਰਿਆ ਬਾਈ, ਕਹਿੰਦੇ ਮੁੰਡਿਆਂ ਨੂੰ ਜੱਫੇ ਲਾਉਣੇ ਪੈਣੇ ਆ ਕੱਲੇ ਕੱਲੇ ਨੂੰ, ਪਰ ਸਿੰਘ ਨੇ ਸਿੰਘ ਦੀ ਟੱਕਰ ਖਿਲਾਤਾ ਹੈ। ਚਲੋ ਧੰਨਵਾਦ ਹੈ ਔਰ ਜਿਉਂਦੇ ਰਹੋ ਭਰਾਓ, ਜਿਨ੍ਹਾਂ ਨੇ ਵੱਡੇ ਵੱਡੇ ਮੇਲੇ ਕਰਾਉਂਦੇ ਆ, ਇੰਨਾਂ ਦੇ ਸੱਦ ਲਏ ਆ, ਪਰ ਮੇਲਾ ਧਿਆਨ ਨਾਲ ਦੇਖ ਲਈਏ ਕੱਲੇ ਕੱਲੇ ਗੱਭਰੂ ਦਿਖੇ।
ਆਓ ਸਾਹਮਣੇ ਬੱਲੇ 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 ਬੱਲੇ, ਆਏ ਮੇਰਾ ਉਧਰਲੇ ਪਾਸੇ ਲਾ ਮੈਚ ਚੋਟੀ ਦਾ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਲੈ ਵੀ ਵੱਡੇ ਬਾਈ ਉਧਰਲੇ ਪਾਸੇ ਕਬੱਡੀ ਪੈ ਗਈ ਕਰੀ ਸਟੈਪ ਦਾ।
ਲਓ ਸਾਹਮਣੇ ਕਹਿੰਦੇ ਜਾਮਾ ਵਾਲੇ ਪਿੰਡ ਤੇ ਔਰ ਰੇਸ਼ਮ ਰੇਸ਼ਮ ਹੈ, ਪਰ ਪੂਲੇ ਪਿੰਡ ਦਾ ਅਰਸ਼ ਕਹਿੰਦੇ ਹੋ ਗਿਆ ਮੂਹਰੇ। ਅਦਾ ਭੱਜ ਬਾਸੀ ਦਾ ਪੁੱਤਾ ਕਿੱਧਰ ਭੱਜਣਾ, ਪਰ ਕਿੱਥੇ ਲੋਟ ਆਉਂਦਾ, ਇਹ ਕਿੱਥੇ ਰੁਕਦਾ, ਇਹ ਕਿੱਥੇ ਰੁਕਦਾ। ਟਿਕਾਣੇ ਉੱਤੇ ਜਿਹੜੇ ਸਮੇਂ ਤੋਂ ਬੱਚੇ ਭਰਾ ਬਣ ਕੇ ਜਿਹੜੇ ਤੁਰੇ ਫਿਰਦੇ ਆ, ਪਾਣੀ ਤੁਹਾਡੇ ਕੋਲ ਆਪੇ ਆ ਕੇ ਪੀ ਲੈਣਗੇ ਬਾਈ। ਥੋੜਾ ਜਿਹਾ ਆ ਬਾਹਲਾ ਜਿਹਾ ਰਸ਼ ਹੋਇਆ ਫਿਰਦਾ, ਉਹ ਬਾਹਲਾ ਰਸ਼ ਹੋਇਆ ਫਿਰਦਾ ਗਰਾਊਂਡ 'ਚ ਦੇਖਿਆ ਜੇ।
ਮੇਰੇ ਮਿੱਤਰੋ ਟਿੰਮਾਵਾਲ ਦੀ ਧਰਤੀ ਦਾ ਉਧਰ ਹਿਮਾਲਿਆ ਪਰਬਤ ਕੰਨੀ ਦੇ ਉੱਪਰ ਖੜ ਗਿਆ ਹੈ। ਰੂਬੀਕੌਣ ਗੱਡੀ ਵੱਡੀ ਮਹਿੰਗੀ ਗੱਡੀ ਦਾ ਵੱਡਾ ਸਨਮਾਨ ਹੋਇਆ ਭਰਾ ਦਾ ਮੇਰੇ ਮਿੱਤਰੋ। ਪਰ ਉਧਰਲੇ ਪਾਸੇ ਜੱਸ ਕਦੇ ਸੂਰਮੇ ਜੰਮਦੇ ਪੰਜਾਬ ਵਿੱਚ ਨਿੱਤ ਲੋਕੋ, ਲਾਗੇ ਖੇਲਦੇ ਮਰਦ ਦਲੇਰ ਹੁੰਦੇ।
ਉਹੀ ਪਿੰਡ ਦੇ ਬਗਾਨਾ ਨੇ ਹਿੱਕ ਲੋਕੋ ਰਤਨਗੜੀਆ ਸੋਢੀ ਹੈ ਔਰ ਗੁਰਦਿੱਤ ਚਾਰ ਤੇ ਚਾਰੇ, ਬੱਲੇ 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 ਬੱਲੇ। ਆ ਸਾਹਮਣੇ ਸੁਰ ਸਿੰਘ ਵਾਲਾ ਆ ਗਿਆ ਛੋਟੇ ਵੀਰਾ, ਉਹ ਸਾਹਮਣੇ ਜੱਸਾ ਨਾਲ ਕਦੇ ਗਰਾਲੀਪੁਰੀਆ ਗੁਲਾਬਾ, ਉਹ ਚਾਰ ਜਾਫੀ ਤੇ ਧਾਵੀ ਆ ਗਿਆ ਭੱਜ ਕੇ, ਬੱਲੇ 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 ਜੱਸਾ ਪਰ ਖੁਸ਼।
ਸਾਹਮਣੇ ਮੱਖਣ ਸੰਧੂ ਆ ਗਏ ਮੇਰੇ ਵੀ ਜਿਹੜੇ ਵਾਧੂ ਵੀਰ ਹੱਥ ਬੰਨ੍ਹ ਕੇ ਬੇਨਤੀ ਹੈ ਥੋੜਾ ਰਸ਼ ਘਟਾ ਦੇਣਾ ਹੈ। ਆਓ ਸਾਹਮਣੇ ਕਬੱਡੀ ਪੈ ਚੁੱਕੀ ਖੇਡ ਮੈਦਾਨ ਦੇ ਵਿੱਚ। ਅਰਸ਼ਦੀਪ ਆਸਟ੍ਰੇਲੀਆ, ਦਵਿੰਦਰ ਸੜੀ ਕੈਨੇਡਾ ਦੀ ਸਰਪੰਚ ਤਰਨ ਤਾਰਨ ਵਾਲੇ ਸਾਡੇ ਵੀਰ ਤੇ ਨਾਲ ਜਸ ਪ੍ਰਤਾਪ ਸਿੰਘ ਜੀ ਫੌਜੀ, ਬਲਿਹਾਰ ਵਰਗੇ ਲੱਖੀ ਵਰਗੇ ਭਰਾ ਮੰਨੂ ਸਾਡਾ ਵੀਰ ਗੋਪੀ ਰਾਜਾ, ਬਹੁਤ ਵੱਡਾ ਧੰਨਵਾਦ ਕਰਦੇ ਸਾਰੇ ਵੀਰਾਂ ਦਾ ਤੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ
ਉਹ ਭਰਾ ਪੁੱਜੇ ਹੋਇਆ ਮੇਰੇ ਮਿੱਤਰੋ, ਆਹ ਕਬੱਡੀ ਪੈ ਚੁੱਕੀ ਹੈ। ਚਾਰ ਜਾਫੀ ਦੇ ਵੱਡੇ ਵੀਰ ਕਾਂਟੇ ਰਾਜਵੀਰ ਧੁੰਨ ਪਿੰਡ ਵਾਲੇ ਦੀ ਸਭ ਦਾ। ਉਹ ਸਾਹਮਣੇ ਕਹਿੰਦੇ ਧੋਨਾ ਵਾਲਾ ਕਬੱਡੀ ਪਾ ਰਿਹਾ, ਚਾਰ ਜਾਫੀਆਂ ਦੇ ਵਿੱਚੋਂ ਵੇਖ ਸਾਹਮਣੇ ਛੋਟਾ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ। ਔਰ ਚਾਰ ਚਾਰ ਬੱਬਰ ਸ਼ੇਰਾਂ ਵਰਗੇ, ਮਰਦ ਦਲੇਰਾਂ ਵਰਗੇ, ਰੱਬ ਦੀਆਂ ਮਿਹਰਾਂ ਵਰਗੇ। ਦੇਖੋ ਕੌਣ ਡੱਕ ਪਾਊ, ਕੌਣ ਰੱਖ ਪਾਊ, ਪਰ
ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀ ਬਿਲਕੁਲ ਤਿਆਰ ਬਰ ਤਿਆਰ ਨੇ ਕਿ ਕੌਣ ਕਿੰਨੇ ਪਾਣੀ ਵਿੱਚ ਪਤਾ ਜਾਣਾ ਲੱਗ ਪਈ, ਮਾਰ ਮਾਰ ਧੌਣਾਂ ਭੈੜੇ ਕੱਢਣਗੇ ਅੱਗ ਬਈ।
ਓਏ ਬਾਰ ਬਾਰ ਵੱਡੇ ਮੱਲ ਸੱਦੇ ਹੋਏ ਹੈ ਇਸ ਦਰ ਦਿਲਬਾਗ ਸਿੰਘ ਜੀ ਪੀਏ ਸਾਹਿਬ ਨੇ ਸਾਡੇ ਆਮ ਆਦਮੀ ਪਾਰਟੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਕੈਬਨਿਟ ਮੰਤਰੀ ਪੰਜਾਬ, ਜਿਨ੍ਹਾਂ ਦੀ ਵੱਡੀ ਦੇਣ ਹੈ ਇਸ ਇਲਾਕੇ ਨੂੰ। ਲਓ ਸਾਹਮਣੇ ਸੁਰ ਸਿੰਘ ਦੀ ਧਰਤੀ ਦਾ ਗੱਭਰੂ, ਪਰ ਟੱਚ ਡਬਲ। ਸਾਹਮਣੇ ਨਜ਼ਾਰਾ ਵੱਜਿਆ ਹੋਇਆ ਹੈ। ਇੱਕ ਪਾਸੇ ਸੱਤੂ ਖੜਾ ਹੈ ਔਰ ਲੀਗਲੀ ਤੇ ਨੌਜਵਾਨ ਕਦੇ ਰਤਨਗੜੀਆ ਸੋਢੀ। ਔਰ ਸਾਹਮਣੇ ਕਬੱਡੀ ਪੈ ਰਹੀ ਹੈ ਔਰ ਸਾਹਮਣੇ ਪਾਤਸ਼ਾਹ ਦੀ ਵੱਡੀ।
ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਲਓ ਸਾਹਮਣੇ ਦੇਖਦੇ ਇਧਰਲੇ ਪਾਸੇ ਕਬੱਡੀ ਪੈ ਚੁੱਕੀ ਆ। ਚਾਰ ਜਾਫੀ ਜਿਹੜੇ ਬਿਲਕੁਲ ਤਿਆਰ ਬਰ ਤਿਆਰ ਨੇ ਕਿ ਬੋਰੀਆਂ ਨਿਚੋੜੀਆਂ ਦੇ ਰੱਸੇ ਬੜੇ ਚੜ੍ਹਿਆ, ਕੌਣ ਨਹੀਂ ਜੋ ਦੁੱਧ ਪੀਂਦਾ ਮਲਾਈ ਸਣੇ ਕੜਿਆ, ਕੌਣ ਜਾਊ ਭੱਜ ਕੌਣ ਜਾਊ ਫੜਿਆ। ਲੱਖ ਲੱਖ ਦੀ ਕਬੱਡੀ ਅੱਜ ਪਾਉਣਗੇ ਉਹ ਕੱਲੇ ਕੱਲੇ ਮਿੱਤਰੋ।
ਉਹ ਜੱਫਾ ਜਿਹੜੇ ਜਿਹੜੇ ਜਾਫੀ ਨੇ ਲਾਤਾ, ਹੋ ਜਾਣੀ ਆ ਬੱਲੇ ਬੱਲੇ ਮਿੱਤਰੋ, ਕੀ ਹੋਇਆ ਫਿਰਦਾ।
ਪਾਸੇ ਵਾਲਾ ਬੋਲੇ ਜੋ ਰੈਫਰੀ ਕਰੇਗਾ ਮੰਨਣਾ ਪਵੇਗਾ। ਹੱਥ ਬੰਨ੍ਹ ਕੇ ਬੇਨਤੀ ਆ ਮੇਰੇ ਭਰਾਵਾਂ ਨੂੰ, ਪਿਛਲੀ ਸਾਈਡ ਜੇ ਖੜੇ ਹੋ ਤਾਂ ਮੈਚ ਦਾ ਆਨੰਦ ਬਣਦਾ ਹੈ, ਜੋ ਫੈਸਲਾ ਰੈਫਰੀ ਦਾ ਹੋਵੇਗਾ ਤੁਹਾਨੂੰ ਮੰਨਣਾ ਪੈਣਾ ਹੈ। ਪਰ ਮੇਰੇ ਮਿੱਤਰੋ, ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀ ਬਿਲਕੁਲ ਤਿਆਰ ਬਰ ਤਿਆਰ ਨੇ। ਚੌਹਾਂ ਦੇ ਵਿੱਚੋਂ ਕੌਣ ਟੱਪੂ ਤੇ ਕੌਣ ਰੱਖੂ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਾ ਰਹਿੰਦੇ ਗੁੱਝੇ।
ਕੌਣ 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 ਠੱਲੂ ਤੂਫਾਨਾਂ ਨੂੰ, ਗੁਲਾਬਿਆ ਗੁਲਾਬਿਆ ਗੁਲਾਬਿਆ, ਵੇਖੀਂ ਕਿਤੇ। ਆਹ ਮੁੰਡਾ ਭੱਜੂ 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 ਭੱਜੂ, ਬੱਲੇ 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 ਬੱਲੇ, ਉਹਨੇ ਚ ਹੱਥ ਪਾ ਸਕੇ।
ਆਓ ਸਾਹਮਣੇ ਦੇਖੀਏ ਉਧਰਲੇ ਪਾਸੇ ਕਬੱਡੀ ਪੈ ਗਈ ਉਧਰ ਉੱਤਮ ਤੇ ਗੋਰਾ ਆਸਟ੍ਰੇਲੀਆ ਸਾਡਾ ਭਰਾ ਏ। ਵੱਡਾ ਸਤਿਕਾਰ ਦੋਨਾਂ ਬੁਲਾਰਿਆਂ ਦੇ ਲਈ ਵੱਡੇ ਮਾਣ ਭੇਜਦੇ ਨੇ, ਬਹੁਤ ਧੰਨਵਾਦ ਉੱਤਮ ਤੇ ਗੋਰਾ ਆਸਟ੍ਰੇਲੀਆ। ਆਓ ਦੇਖਦੇ ਕਾਕਾ ਤੇ ਉਧਰਲੇ ਪਾਸੇ ਜੱਜ ਮੇਰੇ ਮਿੱਤਰੋ। ਆਹ ਲਈ ਵਾਧਾ ਆਇਆ ਖੇਡ ਮੈਦਾਨ ਦੇ ਵਿੱਚ ਮਿੱਤਰੋ।
ਆਓ ਸਾਹਮਣੇ ਕੀਪੇ ਦੀ ਕਬੱਡੀ ਪੈ ਗਈ Frandipuria, ਕਹਿੰਦੇ ਭਰਾਵਾਂ ਨੂੰ ਅਜੇ ਜੱਫਾ ਕੋਈ ਨਹੀਂ ਲੱਗਿਆ, ਤਾੜੀ ਨਹੀਂ ਵੱਜੀ, ਤਾੜੀ ਨਹੀਂ ਵੱਜੀ, ਤਾੜੀ ਨਹੀਂ ਲੱਗੀ। ਉਹ ਪੂਲੇ ਵਾਲਿਆ ਤਾੜੀ ਵੱਜੂ, ਤਾੜੀ ਵੱਜੂ, ਪਰ
ਇਸ ਹੁਣ ਵਾਪਸ ਮੁੜਦੀ ਜਾਂ ਨਹੀਂ? ਆਹ ਦੇਖਦੇ ਕਿਸ਼ਨ ਗੜੀਆ, ਆਹ ਦੇਖਦੇ ਆ ਟਾਰਜਨਾ, ਲੋਕੀ ਸੱਟਾਂ ਕਰਦੇ ਨੇ ਜਿਹੜੇ ਜੱਫਿਆਂ ਦੀਆਂ। ਰਤਨਗੜੀਆ ਸੱਟੀ ਫਾਟਕ ਆਇਆ ਹੋਇਆ ਹੈ, ਪਰ ਇਧਰਲੇ ਪਾਸੇ ਕਾਕੇ ਦੇ ਫੋਨ ਵੀ ਲਾ ਦਿੰਦੇ। ਯਾਰੀ ਪਿੱਛੇ ਡਾਂਗਾਂ ਟਾਵੇਂ ਟਾਵੇਂ ਖਾਂਦੇ ਆ, ਫੋਟੋਆਂ ਵੇਲੇ ਸ਼ੇਰ ਮੂਹਰੇ ਕਰਕੇ ਖੜਦੇ ਆ। ਅੱਜ ਕੱਲ ਦੀ ਯਾਰੀ ਤਾਂ ਟਾਇਰ ਸਟਿੱਪਨੀ ਵਰਗੀ ਆ, ਜਦੋਂ ਨਿਕਲ ਜੇ ਫੂਕ ਤੇ ਵੀਰਿਆ।
ਜਿਸੋਂ ਲਈਏ ਮੁੰਡੇ ਨੂੰ ਕਾਕੇ ਕਰਦੇ ਕੋਈ ਨਾ ਕੋਈ ਵਾਕੇ, ਪਰ ਗੁਰਦਿੱਤ ਉਹ ਸਾਹਮਣੇ ਪੈ ਗਈ ਕਬੱਡੀ, ਹੱਟ ਪਾਸੇ, ਹੱਟ ਪਾਸੇ।
ਬੱਲੇ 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 ਬੱਲੇ, ਸਾਨੂੰ
ਪੁਆਇੰਟ ਆ 19 ਤੇ 13, Sur Singh ਦੇ 19 ਤੇ ਘਰਿਆਲੇ ਦੇ 13।
ਉਹ ਵੀ ਲਾਈਵ ਜੁੜੇ, ਉਹਨਾਂ ਵੱਲੋਂ ਵੱਡੀ ਬਾਣ ਪੁੱਜੇ, ਭਰਾਵਾਂ ਦਾ ਧੰਨਵਾਦ ਹੈ। ਬਹੁਤ ਵਧੀਆ ਗੱਲਾਂ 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 ਗੱਲਾਂ।
ਆਓ ਸਾਹਮਣੇ ਉਤਮ ਆਸਟ੍ਰੇਲੀਆ ਵਾਲਾ ਸੌਣ ਵਾਲੇ ਵੀਰ, ਉਤਮ ਆਸਟ੍ਰੇਲੀਆ ਵਾਲਾ ਭਰਾ ਕਹਿੰਦਾ ਜਿਹੜਾ ਵੀ ਜਾਫੀ ਹੁਣ ਜੱਫਾ ਲਾ ਦੂਗਾ 1100 ਰੁਪਇਆ ਹੋਵੇਗਾ ਹਰ ਜੱਫੇ ਤੇ ਮੇਰੇ ਮਿੱਤਰੋ। ਆਓ ਦੇਖਦੇ ਇਧਰਲੇ ਪਾਸੇ ਦਾ ਮੈਚ ਖੇਡਿਆ ਜਾ ਰਿਹਾ ਹੈ, ਐਨ ਵੱਡੇ ਵੱਡੇ ਮੱਲ ਦੁਨੀਆ ਦੇ ਵੱਡੇ ਸਟਾਰ ਪੁੱਜੇ ਹੋਏ ਆ। ਇਧਰਲੇ ਪਾਸੇ ਕਾਲਮਾ ਵਾਲਾ ਕਬੱਡੀ ਪਾਉਣ ਦੇ ਲਈ ਵਧੇਗਾ ਖੇਡ ਮੈਦਾਨ ਦੇ ਵਿੱਚ।
ਲਓ ਸਾਹਮਣੇ ਕਹਿੰਦੇ ਕਾਲਵਾ ਵਾਲਾ ਕਬੱਡੀ ਪਾ ਰਿਹਾ ਹੈ। ਆਓ ਸਾਹਮਣੇ ਆਹ ਗੱਲਾਂ ਵੱਖਰੀਆਂ, ਜੱਸਿਆ ਪੂਲੇ ਵਾਲੇ ਨੂੰ ਕਹਿ ਜੱਫਾ ਤਾਂ ਕੋਈ ਲਾ ਠੋਕ ਕੇ। ਆਹ Frandipuria, ਗੱਲ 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 ਕਿੱਥੇ ਜਾ ਕੇ ਮੁੱਕਣੀ ਵੇਖੀ ਕਿਤੇ। ਆਓ ਸਾਹਮਣੇ ਇੱਕ ਪਾਸੇ ਕਾਲਵਾ ਵਾਲੇ ਦੀ ਕਬੱਡੀ ਤੇ ਦੂਜੇ ਪਾਸੇ
ਦਾ ਧੰਨਵਾਦ ਕਰਦੇ, ਵੱਡਾ ਸਤਿਕਾਰ ਬੋਲਾਂ ਦਾ ਵੱਡਾ ਮਾਣ ਭੇਜਿਆ। ਉਧਰਲੇ ਪਾਸੇ ਸਟੇਜ ਤੇ ਬਿਰਾਜਮਾਨ ਹੈ ਮੇਰੇ ਵੀਰੋ, ਅਣਥੱਕ ਮਿਹਨਤ ਕਰਨ ਵਾਲਾ ਸਾਡਾ ਵੱਡਾ ਭਰਾ, ਇਸ ਇਲਾਕੇ ਨੂੰ ਬਹੁਤ ਵੱਡਾ ਮਾਣ ਮਿਲਿਆ ਮੇਰੇ ਵੀਰੋ। ਦਿਲਬਾਗ ਸਿੰਘ ਜੀ ਚੇਅਰਮੈਨ ਸਾਹਿਬ ਸਾਡੇ ਇਸ ਨਗਰ ਦਾ ਮਾਣ ਨੇ, ਜਿਨ੍ਹਾਂ ਨੇ ਮੇਰੇ ਵੀਰੋ ਦੇਖੀਏ ਆਪਾਂ ਇਸ ਨਗਰ ਦੀ ਨੁਹਾਰ ਬਦਲ ਦਿੱਤੀ ਹੈ। 8 ਕੁ 10 ਕੁ ਦਿਨ ਹੋਏ ਆ ਉਹ ਵੱਡੇ ਵੀਰ, ਮੈਂ ਇੱਥੋਂ ਦੀ ਗੁਜ਼ਰਿਆ ਸੀ ਤੇ ਉਧਰਲੇ ਪਾਸੇ ਦੇਖਦੇ ਆ
ਓਏ ਚੰਬੇ ਆ ਦੁਨੀਆ ਚਾਹੁੰਦੀ ਐ ਵੀ ਇਹਨੂੰ ਕੌਣ ਡੱਕੂ, ਆ ਕੀਪੇ ਨੂੰ ਕੌਣ ਡੱਕੂ। ਉਹ ਗਾਣਾ ਪ੍ਰਕਾਸ਼ ਹੈ, ਸਿੰਘ ਸੱਜਿਆ ਹੋਇਆ, ਵਾਹਿਗੁਰੂ ਦੀ ਕਿਰਪਾ। ਹੁਣ ਚਾਰ ਜਾਫੀ ਆਓ Frandipuria, ਦੁਨੀਆ ਦੁਨੀਆ ਤਾੜੀਆਂ, ਉਹ ਦਰਸ਼ਕ ਵੀਰੋ ਤਾੜੀਆਂ, ਉਹ ਬੱਲੇ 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 ਬੱਲੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਧਰਲੇ ਪਾਸੇ ਮੁੱਖ ਸੇਵਾਦਾਰ ਬਾਬਾ ਵਿਸਾਖਾ ਸਿੰਘ ਜੀ ਬਿਰਾਜਮਾਨ ਨੇ, ਦਿਲਬਾਗ ਸਿੰਘ ਜੀ ਚੇਅਰਮੈਨ ਸਾਹਿਬ ਹੋਰਾਂ ਨੇ ਮੇਰੇ ਵੀਰੋ ਆਹ ਦੇਖਦੇ ਵੀ ਬਹੁਤ ਵੱਡਾ ਸਟੇਡੀਅਮ ਜਿਹੜਾ ਇਸ ਨਗਰ ਨੂੰ ਦੇ ਦਿੱਤਾ ਹੈ। ਬਹੁਤ ਵੱਡਾ ਧੰਨਵਾਦ ਹੈ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਉਹਨਾਂ ਨੇ ਬਹੁਤ ਵੱਡਾ ਮਾਣ ਦਿੱਤਾ ਇਸ ਇਲਾਕੇ ਨੂੰ। ਮੇਰੇ ਵੀਰੋ ਲੈ ਲਓ ਕੰਮ ਜਿਹੜੇ ਲਏ ਜਾਂਦੇ, ਕਰਾ ਲਓ ਕੰਮ ਭਰਾ ਦੇ ਤੋਂ। ਆਹ ਦੇਖਦੇ ਉਧਰਲੇ ਪਾਸੇ
ਆਓ ਸਾਹਮਣੇ ਕਹਿੰਦੇ
ਏ ਲੱਗਿਆ ਜ਼ੋਰ, ਲੱਗਿਆ ਜ਼ੋਰ, ਹੱਕਿਆ ਜ਼ੋਰ।
ਖੁਸ਼ ਹੈ ਆ ਬਾਈ, ਭੱਜਿਆ ਜਾਂਦਾ, ਕਹਿੰਦਾ ਮੁੰਡੇ ਦਾ ਸਨਮਾਨ ਕਰੀਏ ਆਪਾਂ।
ਗੋਰਾ ਆਸਟ੍ਰੇਲੀਆ ਸਾਡਾ ਵੀਰ ਆ ਗਿਆ ਭਰਾ ਕੇ ਦਾ 1100 ਰੁਪਇਆ ਜੱਫੇ ਦਾ। ਤੇ ਹੁਣ ਵੇਖਦੇ ਗੋਰਾ ਕਹਿੰਦਾ ਸਵਾਦ ਹੋਰ ਲੈਣਾ 2100 ਰੁਪਇਆ ਜੱਫੇ ਦਾ। ਗੋਰਾ ਆਸਟ੍ਰੇਲੀਆ ਫਰੰਦੀਪੁਰੀਆ ਦੇ ਟੱਕਰ
ਆ Frandipuria ਜਿਹਨਾਂ ਦੇ ਡੌਲਿਆ ਪੱਟਾਂ ਵੀ ਉਹ ਦੇਖੀ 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 ਪਿਆਰ
ਪਿਆਰ ਨਾਲ ਦੇਖੋ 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 ਦੇਖੋ, ਸੰਭਾਲੋ, ਚੋਟ ਲੱਗ ਗਈ ਹੈ।
ਕਰਦੀ ਹੈ। ਲਓ ਦੋਨਾਂ ਟੀਮਾਂ ਦੇ ਦਰਮਿਆਨ ਬੜਾ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ। ਕੱਲ ਆਪਣੇ ਕੁਝ ਸਮਾਂ ਬਾਕੀ ਹੈ, ਫਿਰ ਕਹਿੰਦਾ 21 2100 ਰੁਪਇਆ ਕਰ ਦਿਓ।
ਕੁਝ ਸਮਾਂ ਬਾਕੀ ਹੈ, ਕੁਝ ਸਮਾਂ ਬਾਕੀ ਹੈ। ਤੇ ਗੋਪੀ ਗੰਡੀਵੜੀਆ ਸਾਡੇ ਭਰਾ ਆਏ ਹੋਏ ਆ, ਬਹੁਤ ਵੱਡਾ ਸਤਿਕਾਰ ਕਰਦੇ ਉਹਨਾਂ ਦਾ। ਇਧਰਲੇ ਪਾਸੇ ਭਈ ਕਬੱਡੀ ਕਾਲਮਾ ਵਾਲੇ ਦੀ ਤੇ ਅਰਸ਼ ਪੂਲਿਆਂ ਵਾਲਾ। ਆਹ ਦੇਖੋ ਗੋਰੇ ਆਸਟ੍ਰੇਲੀਆ ਵਾਲੇ ਨੇ 2100 ਦਾ।
ਦਿੱਤੀ ਹੈ ਇਹ ਮੁੰਡਿਆਂ ਦਾ ਮਾਣ ਸਨਮਾਨ ਕਰ ਦਈਏ। ਭਾਈ ਮਾਇਆ ਫੜ ਕੇ ਲੈ ਜਾ, ਜਿਹੜੇ ਸਵੇਰ ਪਰੇਡ ਆ ਮਾਇਆ ਫੜ ਕੇ ਲੈ ਜਾ। ਆਓ ਅਗਲੀ ਕਬੱਡੀ ਪੈ ਗਈ ਰਾ ਚੱਕ ਵੇਖ ਕੀਪਾ ਆ ਗਿਆ।
ਆਓ ਕੀਪਾ ਤਿੰਮੋ ਵਾਲੀ ਸਮੇਂ ਕਬੱਡੀ ਪਾਉਣ ਲਈ ਬਾਹਰ ਆਇਆ ਗੋਰਾ ਆਸਟ੍ਰੇਲੀਆ ਵਾਲਾ ਭਰਾ ਕਹਿੰਦਾ ਮੈਚ ਹੋਰ ਤਗੜਾ ਕਰ ਦਾਂਗੇ, ਕੋਈ ਨਹੀਂ ਰੁਕ ਜਾਓ ਜਰਾ। ਉਹ ਜੱਫੇ ਲੱਗਦੇ ਨਹੀਂ ਹੁੰਦੇ, ਲਗਾਉਣੇ ਪੈਂਦੇ ਆ। ਆਹ ਭਰਾ ਕਹਿੰਦਾ ਕਿੱਧਰ ਰੁਕਦੇ ਨਹੀਂ ਹੁੰਦੇ, ਲਗਾਉਣੇ ਪੈਂਦੇ ਆ। ਆਓ ਓਏ ਓਏ ਕੀਪੇ ਪੁਆਇੰਟ ਉੱਪਰ ਖੜੀ, ਕਿਹੜੇ ਪਾਸੇ ਫੈਸਲਾ ਹੋਵੇਗਾ ਰਾਮ ਗੁਰਬਾਣੀ ਸਾਹਿਬ ਹੁਣੀ ਦੱਸਣਗੇ ਇਹ ਪੁਆਇੰਟ ਕਿਹੜੇ ਪਾਸੇ। ਮੇਰੇ ਵੀਰ ਜਿਹੜਾ ਆਪਣਾ ਵੀਰ ਆਪਾਂ ਲਾਈਵ ਜਿਹੜਾ ਚੱਲ ਰਹੇ ਆ ਤੇ ਇੱਥੇ ਗਰਾਊਂਡ 'ਚ ਤੁਸੀਂ ਜੇ ਦੂਜੇ ਬੰਨੇ ਕਬੱਡੀ ਪਈ ਤੇ ਲਾਈਵ ਖੋਲ ਕੇ ਮੋਬਾਈਲ ਦੇ ਵਿੱਚੋਂ ਇੱਥੇ ਆਪਾਂ ਫੈਸਲਾ ਡਿਕਲੇਅਰ ਕਰ ਲਿਓ। ਆਹ ਦੇਖਦੇ ਛੋਟਾ ਟਾਰਜਨ ਤੇ ਗੁਲਜ਼ਾਰੀ, ਗੁਲਜ਼ਾਰੀ ਤੇ ਟਾਰਜਨ ਮੇਰੇ ਮਿੱਤਰੋ। ਆਹ ਛੋਟਾ ਗੁਰਦਿੱਤ ਦੁਨੀਆ ਕਹਿੰਦੀ ਆ। ਕੈਬਨਿਟ ਮੰਤਰੀ ਸਾਡੇ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਬਹੁਤ ਵੱਡਾ ਧੰਨਵਾਦ, ਇਸ ਇਲਾਕੇ ਦੇ ਲਈ ਵੱਡਾ ਮਾਣ ਹੈ ਤੇ ਮਾਣ ਵਾਲੀ ਗੱਲ ਹੈ। ਮੇਰੇ ਵੀਰ ਦਿਲਬਾਗ ਸਿੰਘ ਜੀ ਚੇਅਰਮੈਨ ਸਾਹਿਬ ਬੈਠੇ ਨੇ। ਮੈਂ ਫੇਰ ਕਹਿੰਦਾ ਇਸ ਇਲਾਕੇ ਦੇ ਮੇਰੇ ਵੀਰਿਓ, ਜੇ ਹੁਣ ਕੰਮ ਲੈਣੇ ਤਾਂ ਹੁਣ ਲੈ ਲਈਏ। ਤੁਹਾਡੀ ਸਰਕਾਰ ਤੁਹਾਡੇ ਕੋਲ ਆ ਮੇਰੇ ਵੀਰਿਓ, ਆਹ ਤੁਹਾਡੀ ਸਰਕਾਰ ਤੁਹਾਡੇ ਕੋਲ ਹੈ।
ਐ ਗੱਲਾਂ ਕਰ ਦੇ ਜੱਫਾ ਲੱਗ ਗਿਆ, ਦੁਨੀਆ ਨੇ ਨੋਟਾਂ ਦੇ 20 ਭਰਾ ਦੇ
ਵੱਡੇ ਬਾਈ ਗੋਰਾ ਆਸਟ੍ਰੇਲੀਆ ਕਹਿੰਦਾ 2500 ਦੇ ਦਿਆਂਗੇ ਹਿਮਾਲਿਆ ਪਰਬਤ ਹੋ ਕੰਮ ਲਾ ਜੱਫਾ, ਪਰ ਉਧਰਲੇ ਪਾਸੇ ਵੀ ਕੀਆਂ ਦੀ ਕੱਤੀ ਮੋੜਦਾ।
ਓ ਰਾਜੇ ਖੇਲੇ ਦਬਕਾ ਭਗਾਨੇ ਪੋਤਾ ਤੇ ਵੱਜਦਾ ਫਰਾਟਾ ਜਿੱਦਾਂ
ਓ ਨੀਲੇ ਫੋੜ ਦਾ ਵੱਜਦਾ ਫਰਾਟਾ ਜਿੱਦਾਂ ਨੀਲੇ ਫੋੜ ਦਾ। ਆਹ ਦੇਖਦੇ ਨੇ ਦੋੜ ਪਿੰਡ ਵਾਲਾ ਉਧਰਲੇ ਪਾਸੇ ਕਬੱਡੀ ਪੈ ਚੁੱਕੀ ਹੈ।
ਲਓ ਸਾਹਮਣੇ ਕਹਿੰਦੇ ਆਏ ਕਬੱਡੀ ਪਾ ਰਿਹਾ ਗੁਲਾਬਿਆ ਗੁਲਾਬਿਆ ਗੁਲਾਬਿਆ, ਚੱਕ ਲਾ ਹਥਿਆਰ, ਪਾਲਾ ਕਮਾਨ ਚ ਲਾ ਦੇ ਤੀਰ ਨਿਸ਼ਾਨੇ ਤੇ, ਪਤਾ ਲੱਗੇ ਵੀ ਮੇਲਾ ਬਾਬਿਆਂ ਦਾ ਚੱਲਦਾ। ਬੱਲੇ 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 ਬੱਲੇ
ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ।
ਮਾੜਾ ਅਸੀਂ ਵੀ ਨਾ ਕਰੀਏ ਸ਼ਿਕਾਰ ਬੱਲਿਆ, ਪਰ ਬਰਾਬਰ ਦਾ ਜੱਫਾ, ਇੱਧਰ ਵੀ ਜੱਫਾ ਤੇ ਉੱਧਰ ਵੀ ਜੱਫਾ, ਜੱਫੇ ਤੇ ਜੱਫੇ। ਆਓ ਸਾਹਮਣੇ ਅੰਬੇ ਦੀ ਕਬੱਡੀ ਪੈ ਗਈ ਹੈ।
ਔਰ ਸਾਹਮਣੇ ਅੰਬੇ ਦੀ ਕਬੱਡੀ ਪੈ ਗਈ ਹੈ। ਆਸਟ੍ਰੇਲੀਆ ਵਾਲਿਆ ਗੋਰਿਆ ਮੈਚ ਦੇਖੀ ਚੱਲ, ਜੱਫੇ ਲੱਗ ਰਹੇ ਆ, ਪੈਸੇ ਤਾਂ ਵੀਰ ਲੈਣ ਆ ਰਹੇ ਆ। ਬਹੁਤ ਧੰਨਵਾਦ ਸੇ ਵੱਡੇ ਵੀਰ। ਗੁਲਜ਼ਾਰੀ ਫੇਰ ਆ ਗਿਆ।
ਆਓ ਸਾਹਮਣੇ ਟੁੱਟੀਆਂ ਵਾਲਿਆ ਜੱਫਾ ਤੇਰਾ ਵੀ ਦੁਨੀਆ ਚਾਹੁੰਦੀ ਹੈ ਮੁੰਡਿਆ, ਪਰ ਕਿੱਥੇ ਕਹਿੰਦਾ ਕੱਲਾ ਹੀ ਬਹੁਤ ਆ, ਉਹ ਕੱਲਾ ਹੀ ਬਹੁਤ ਆ। ਬਾਈ ਤਾੜੀਆਂ ਬਾਰੇ ਕੀ ਖਿਆਲ ਆ ਗੁਰਦਿੱਤ?
ਓ ਤਾੜੀਆਂ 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 ਤਾੜੀਆਂ, ਰਤਨਗੜੀਆ ਫਾਟਕ, ਰਤਨਗੜੀਆ ਫਾਟਕ, ਰਤਨਗੜੀਆ ਫਾਟਕ, ਰਤਨਗੜੀਆ ਫਾਟਕ।
ਔਰ ਆਇਆ ਹੋਰਿਆ ਦੇ ਦੇ ਮੁੰਡੇ ਨੂੰ ਆਇਆ ਆਸਟ੍ਰੇਲੀਆ ਵਾਲਿਆ। ਆਹ ਬਾਬੇ ਦੀ ਕਿਰਪਾ ਹੈ, ਆਹ ਬਾਬੇ ਦੀ ਕਿਰਪਾ ਹੈ। ਕਿ ਢਿੰਮੋ ਵਾਲੀਆ ਕਬੱਡੀ ਪਾ ਰਿਹਾ Frandipuria ਹੋ ਮੁੰਡ ਦੇ ਨੇੜੇ। ਆਹ ਦੁਨੀਆ ਨੂੰ ਪਤਾ ਲੱਗੇ, ਦੁਨੀਆ ਨੂੰ ਪਤਾ ਲੱਗੇ, ਦੁਨੀਆ ਨੂੰ।
ਆਓ ਦੁਨੀਆ ਨੂੰ ਪਤਾ ਲੱਗੇ ਦੁਨੀਆ। ਲਾਵੇ ਇਧਰਲੇ ਪਾਸੇ ਕਬੱਡੀ ਪੈ ਰਹੀ ਆ ਮੇਰੇ ਮਿੱਤਰੋ। ਆਹ ਦੇਖਦੇ ਇਧਰਲੇ ਪਾਸੇ ਫੇਰ ਟੱਕਰ, ਆਹ ਟੱਕਰ, ਆਹ ਟੱਕਰ, ਆਹ ਟੱਕਰ। ਹਾਂ, ਬੱਲੇ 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 ਬੱਲੇ
ਓ ਬੱਲੇ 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 ਬੱਲੇ।
ਹੈ ਫਕਰਾਂ ਦੀ ਕਿਰਪਾ ਵੀ ਸਾਡਾ ਵੀਰ ਬਾਂਝ ਜੇਸੀਬੀ ਵਾਲੇ ਭਰਾ ਸਾਡੇ ਗੋਰਾ ਆਸਟ੍ਰੇਲੀਆ। ਆਹ ਦੇਖਦੇ ਭਰਾ, ਧੰਨਵਾਦ ਹੈ 500 ਰੁਪਿਆ। ਉਧਰਲੇ ਪਾਸੇ ਗੰਡੀ ਪਿੰਡ ਵਾਲਾ ਸਾਡਾ ਵੀਰ ਗੋਪੀ ਕਹਿੰਦਾ ਜਿਹੜੇ ਪਾਸੇ ਹੁਣ ਜੱਫਾ ਲੱਗਣਾ 500 ਦਾ ਹੋਵੇਗਾ, ਪਰ ਉਧਰਲੇ ਪਾਸੇ
ਵੱਡੇ ਬਾਣ ਔਰ ਸਾਹਮਣੇ ਜੱਜ ਦੀ ਕਬੱਡੀ ਪੈ ਗਈ, ਕਰਦੇ ਗੱਲ।
ਆਓ ਜੱਜ ਦੀ ਕਬੱਡੀ ਪੈ ਗਈ ਹੈ। ਦਿਲਬਾਗ ਸਿੰਘ ਜੀ ਚੇਅਰਮੈਨ ਸਾਹਿਬ, ਤੁਹਾਡਾ ਬਹੁਤ ਵੱਡਾ ਧੰਨਵਾਦ ਹੈ ਮੇਰੇ ਵੀਰੋ ਇਸ ਇਲਾਕੇ ਨੂੰ। ਵਰਕਰ ਸਾਡੇ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦਾ ਥਾਪੜਾ ਭਾਈ ਦਿਲਬਾਗ ਸਿੰਘ ਜੀ ਚੇਅਰਮੈਨ ਸਾਹਿਬ ਉਹਨਾਂ ਦੇ ਉੱਪਰ। ਇੱਕ ਵਾਰੀ ਤਾੜੀ ਮਾਰ ਦਿਓ ਮੇਰੇ ਮਿੱਤਰੋ ਜ਼ੋਰਦਾਰ।
ਐਨ ਗੱਲਾਂ ਕਦੇ ਵੱਖਰੀਆਂ ਕਰਾ ਦੂੰ ਕਹਿੰਦਾ। ਆਉਣ ਵਾਲੇ ਸਮੇਂ 'ਚ ਸਾਰਾ ਕੰਮ ਉਹ ਸਿਰੇ ਲੱਗ ਜੂ, ਸਿਰੇ ਲੱਗ ਜੂ, ਸਿਰੇ ਲੱਗ ਜੂ। ਹੱਟ ਪਾਸੇ, ਹੱਟ ਪਾਸੇ, ਹੱਟ ਪਾਸੇ, ਉਹ ਹੱਟ ਪਾਸੇ,
ਹੱਟ ਪਾਸੇ।
ਇੱਥੇ ਰੱਖ।
ਗੁਰਸੇਵ ਦੇ ਗੱਪੇ ਦਾ ਸਨਮਾਨ ਹੋਣਗੇ ਤੇ ਮੱਖਣ ਸੰਧੂ ਮੱਖੀ ਪਿੰਡ ਵਾਲੇ ਦਾ ਵੀ ਸਨਮਾਨ ਹੋਣਾ ਹੈ।
ਸੋ ਗਾਇਸ, ਤਿੰਨ ਜੱਫਿਆਂ ਤੋਂ Sur Singh ਦੀ ਟੀਮ ਜੇਤੂ ਰਹੀ ਹੈ। ਮਿਲਦੇ ਆ ਕਿਸੇ ਹੋਰ ਦਿਨ, ਤੱਕ ਲਈ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆ ਮੇਰਾ ਇੱਕ ਮਿੰਟ ਵੀਰ, ਮਾੜਾ ਮੈਚ ਖੇਡਿਆ ਗਿਆ।